ਗੁਰੂ ਤੋਂ ਸਭ ਕੁਝ ਮੰਗਦੇ ਆਂ, ਗੁਰੂ ਤੋਂ ਇੱਕ ਦਾਤ ਅਸੀਂ ਮੰਗਦੇ ਨਹੀਂ ਡਰਦੇ। ਗੁਰੂ ਕੋਲ ਬੜੀਆਂ ਦਾਤਾਂ ਨੇ, ਪਰ ਸਭ ਤੋਂ ਵੱਡੀ ਦਾਤ ਸਤਿਗੁਰਾਂ ਕੋਲ ਕਿਹੜੀ ਹੈ? ਦਾਤ ਹੈ ਗੁਰੂ ਦੇ ਕੋਲ ਹੈ, ਉਹ ਹੈ ਸ਼ਹਾਦਤ ਦੀ ਦਾਤ। ਜਿੰਨਾ
ਉੱਨੀ ਸੌ ਚੁਰਾਸੀ ਦੇ ਜੂਨ ਮਹੀਨੇ ਵਿੱਚ ਭਾਰਤੀ ਫੌਜ ਵੱਲੋਂ ਅਕਾਲ ਤਖਤ ਨੂੰ ਨਿਸ਼ਾਨਾ ਬਣਾ ਢਾਹ ਦਿੱਤਾ ਗਿਆ। ਇਸ ਘਟਨਾ ਦੇ ਬਦਲੇ ਵਜੋਂ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਉਸ ਦੇ ਸਿੱਖ ਅੰਗਰੱਖਿਅਕਾਂ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਸ ਹੱਤਿਆ ਦੇ ਰੋਸ ਵਜੋਂ ਭਾਰਤ ਭਰ ਵਿੱਚ ਭਾਰੀ ਉਥਲ-ਪੁਥਲ ਹੋਈ। ਇਸ ਅਰਾਜਕਤਾ ਦੇ ਦੌਰ ਵਿੱਚ ਜਿਸ ਸੂਬੇ ਨੇ ਸਭ ਤੋਂ ਜ਼ਿਆਦਾ ਦਰਦ ਝੱਲਿਆ, ਉਹ ਸੂਬਾ ਸੀ ਪੰਜਾਬ। ਪੰਜਾਬ ਵਿੱਚ ਖਾਸ ਤੌਰ 'ਤੇ ਸਿੱਖ ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਇਹਨਾਂ ਪਰਿਵਾਰਾਂ ਉੱਪਰ ਅਣਮਨੁੱਖੀ ਤਸ਼ੱਦਦ ਢਾਹੇ ਗਏ। ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਪੁਲਿਸ ਅਫਸਰਾਂ ਦੀਆਂ ਤਰੱਕੀ ਦੀਆਂ ਫੀਤੀਆਂ ਬਣੀਆਂ। ਕੋਹ-ਕੋਹ ਕੇ ਮਾਰਨ ਤੋਂ ਬਾਅਦ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਨਹਿਰਾਂ ਵਿੱਚ ਵਹਾ ਦਿੱਤਾ ਜਾਂਦਾ ਜਾਂ ਫਿਰ ਅਣਪਛਾਤੀਆਂ ਆਖ ਕੇ ਸ਼ਹਿਰ ਦੇ ਵੱਖ-ਵੱਖ ਸ਼ਮਸ਼ਾਨ ਘਾਟਾਂ ਵਿੱਚ ਜਲਾ ਦਿੱਤਾ ਜਾਂਦਾ। ਇਸ ਸੰਤਾਪ ਦੀ ਅੱਗ ਵਿੱਚ ਪੰਜਾਬ ਦੀ ਇੱਕ ਸਿੱਖ ਨੌਜਵਾਨ ਪੀੜ੍ਹੀ ਨਸਲ ਪ੍ਰਸਤੀ ਦੀ ਭੇਂਟ ਚੜ੍ਹੀ। ਇਸ ਕਹਿਰ ਦੇ ਸਮੇਂ ਵਿੱਚ ਸਿੱਖਾਂ ਲਈ ਇਨਸਾਫ ਦਾ ਝੰਡਾ ਬੁਲੰਦ ਕਰਨ ਵਾਲਾ ਕੋਈ ਇਨਸਾਨ ਨਜ਼ਰ ਨਹੀਂ ਆ ਰਿਹਾ ਸੀ। ਇਸ ਸਮੇਂ ਜੇਕਰ ਕਿਸੇ ਇਨਸਾਨ ਨੇ ਇਹਨਾਂ ਅੱਤਿਆਚਾਰਾਂ ਖਿਲਾਫ ਆਵਾਜ਼ ਬੁਲੰਦ ਕੀਤੀ ਤਾਂ ਉਹ ਸੀ ਜਸਵੰਤ ਸਿੰਘ ਖਾਲੜਾ। ਜਸਵੰਤ ਸਿੰਘ ਖਾਲੜਾ ਦਾ ਜਨਮ ਅੰਮ੍ਰਿਤਸਰ ਦੇ ਖਾਲੜਾ ਪਿੰਡ ਵਿੱਚ ਦੋ ਨਵੰਬਰ ਉੱਨੀ ਸੌ ਬਵੰਜਾ ਨੂੰ ਹੋਇਆ। ਖਾਲੜਾ ਦੇ ਪਿਤਾ ਦਾ ਨਾਮ ਸਰਦਾਰ ਕਰਤਾਰ ਸਿੰਘ ਅਤੇ ਮਾਤਾ ਦਾ ਨਾਮ ਮੁਖਤਿਆਰ ਕੌਰ ਸੀ। ਵਿਦਿਆਰਥੀ ਸੰਘਰਸ਼ ਵਿੱਚ ਕੁੱਦਣ ਕਾਰਨ ਰੀਗਲ ਸਿਨੇਮਾ ਕਾਂਡ ਵਿੱਚ ਸੰਨ ਉੱਨੀ ਸੌ ਬਹੱਤਰ ਨੂੰ ਜਸਵੰਤ ਸਿੰਘ ਖਾਲੜਾ ਦੀ ਪਹਿਲੀ ਗ੍ਰਿਫਤਾਰੀ ਹੋਈ। ਜਵਾਨੀ ਪਹਿਰੇ ਖਾਲੜਾ ਨਕਸਲਬਾੜੀ ਲਹਿਰ ਦੇ ਪ੍ਰਭਾਵ ਹੇਠ ਆਏ। ਉੱਨੀ ਸੌ ਨੱਬੇ ਵਿੱਚ ਖਾਲੜਾ ਇੰਗਲੈਂਡ ਚਲਾ ਗਿਆ। ਪੁਲਿਸ ਨੂੰ ਜਦੋਂ ਖਾਲੜਾ ਦੀ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਖਾਲੜਾ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਪੁਲਿਸ ਨੇ ਦੋਸ਼ ਲਾਏ ਕਿ ਖਾਲੜਾ ਇੰਗਲੈਂਡ ਵਿੱਚ ਖਾੜਕੂ ਜਥੇਬੰਦੀਆਂ ਲਈ ਕੰਮ ਕਰ ਰਿਹਾ ਹੈ। ਇੰਗਲੈਂਡ ਵਿੱਚ ਵੀ ਖਾਲੜਾ ਦਾ ਮਕਸਦ ਸਿੱਖਾਂ ਉੱਪਰ ਹੋ ਰਹੇ ਅੱਤਿਆਚਾਰਾਂ ਨੂੰ ਦੁਨੀਆ ਭਰ ਵਿੱਚ ਉਜਾਗਰ ਕਰਨਾ ਸੀ। ਉਸ ਦੇ ਇੰਗਲੈਂਡ ਤੋਂ ਪੰਜਾਬ ਪਰਤਣ ਦੇ ਫੈਸਲੇ ਦਾ ਖਾਲੜਾ ਦੇ ਰਿਸ਼ਤੇਦਾਰਾਂ ਨੇ ਕਾਫੀ ਵਿਰੋਧ ਕੀਤਾ, ਕਿਉਂਕਿ ਖਾਲੜਾ ਦਾ ਵਾਪਸ ਜਾਣਾ ਉਹ ਉਸ ਲਈ ਮੌਤ ਦਾ ਖਤਰਾ ਮੰਨਦੇ ਸਨ। ਰਿਸ਼ਤੇਦਾਰਾਂ ਅਤੇ ਦੋਸਤਾਂ ਮਿੱਤਰਾਂ ਦੇ ਭਾਰੀ ਵਿਰੋਧ ਤੋਂ ਬਾਅਦ ਖਾਲੜਾ ਇੱਕ ਸਾਲ ਬਾਅਦ ਇੰਗਲੈਂਡ ਤੋਂ ਪੰਜਾਬ ਵਾਪਸ ਪਰਤ ਆਇਆ, ਕਿਉਂਕਿ ਉਸ ਨੂੰ ਆਪਣੀ ਮੌਤ ਨਾਲੋਂ ਜ਼ਿਆਦਾ ਪੰਜਾਬ ਅੰਦਰ ਮਾਸੂਮ ਜਿੰਦੜੀਆਂ ਦੀ ਜ਼ਿਆਦਾ ਪਰਵਾਹ ਸੀ।
ਪੰਜਾਬ ਵਾਪਸ ਪਰਤਣ ਤੋਂ ਬਾਅਦ ਖਾਲੜਾ ਨੇ ਅਕਾਲੀ ਦਲ ਮਾਨ ਨਾਲ ਜੁੜ ਕੇ ਹਿਊਮਨ ਰਾਈਟ ਵਿੰਗ ਦੀ ਸਥਾਪਨਾ ਕੀਤੀ। ਜਸਵੰਤ ਸਿੰਘ ਖਾਲੜਾ ਦਾ ਅਗਲਾ ਕੰਮ ਸੀ ਸਿੱਖ ਨੌਜਵਾਨਾਂ ਦੀਆਂ ਖੁਰਦ-ਬੁਰਦ ਹੋਈਆਂ ਲਾਸ਼ਾਂ ਬਾਰੇ ਸੱਚਾਈ ਦਾ ਪਤਾ ਲਗਾਉਣਾ। ਇਸ ਕਾਰਜ ਨੂੰ ਕਰਨ ਲਈ ਅਸੀਮ ਸਾਹਸ ਦੀ ਜ਼ਰੂਰਤ ਸੀ, ਕਿਉਂਕਿ ਇਹੋ ਜਿਹੇ ਕੰਮ ਕਰਨਾ ਤਾਂ ਦੂਰ ਦੀ ਗੱਲ, ਇਹਨਾਂ ਬਾਰੇ ਸੋਚਣ ਵਾਲੇ ਵੀ ਭਾਲੇ ਨਹੀਂ ਸਨ ਲੱਭਦੇ। ਲਾਸ਼ਾਂ ਦੀ ਸੱਚਾਈ ਲਈ ਖਾਲੜਾ ਨੇ ਕਾਫੀ ਜੱਦੋ-ਜਹਿਦ ਕੀਤੀ। ਉਸ ਨੂੰ ਪਹਿਲੀ ਸੂਹ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਤੋਂ ਮਿਲੀ, ਜਿੱਥੇ ਖਾੜਕੂ ਲਹਿਰ ਦੇ ਮੁੱਖ ਆਗੂ ਬਾਬਾ ਪਿਆਰਾ ਸਿੰਘ ਸੁਲਤਾਨਵਿੰਡ ਦੀ ਲਾਸ਼ ਨੂੰ ਲਾਵਾਰਿਸ ਆਖ ਕੇ ਸਾੜਿਆ ਗਿਆ ਸੀ। ਇੱਥੋਂ ਹੀ ਭਾਈ ਖਾਲੜਾ ਨੂੰ ਪਤਾ ਲੱਗਾ ਕਿ ਇੱਥੇ ਪਹਿਲਾਂ ਵੀ ਬਹੁਤ ਸਾਰੀਆਂ ਲਾਸ਼ਾਂ ਲਾਵਾਰਿਸ ਕਹਿ ਕੇ ਸਾੜੀਆਂ ਜਾਂਦੀਆਂ ਰਹੀਆਂ ਹਨ। ਇਸ ਤੋਂ ਇੱਕ ਗੱਲ ਖਾਲੜਾ ਦੇ ਜ਼ਿਹਨ ਵਿੱਚ ਘਰ ਕਰ ਗਈ ਕਿ ਜੋ ਲਾਸ਼ਾਂ ਹਾਲੇ ਤੱਕ ਘਰ ਵਾਲਿਆਂ ਨੂੰ ਨਹੀਂ ਮਿਲੀਆਂ, ਉਹ ਵੱਖ-ਵੱਖ ਸ਼ਹਿਰਾਂ ਦੇ ਸ਼ਮਸ਼ਾਨ ਘਾਟਾਂ ਵਿੱਚ ਲਾਵਾਰਿਸ ਆਖ ਕੇ ਜਲਾ ਦਿੱਤੀਆਂ ਗਈਆਂ ਹਨ। ਉੱਨੀ ਸੌ ਚੁਰਾਨਵੇਂ ਵਿੱਚ ਭਾਈ ਖਾਲੜਾ ਅਕਾਲੀ ਦਲ ਬਾਦਲ ਦੇ ਹਿਊਮਨ ਰਾਈਟ ਵਿੰਗ ਵਿੱਚ ਸ਼ਾਮਲ ਹੋ ਗਿਆ, ਜਿਸ ਦਾ ਕਾਰਨ ਖਾਲੜਾ ਦੇ ਕਾਫੀ ਸਾਥੀਆਂ ਦਾ ਮੰਨਣਾ ਸੀ ਕਿ ਇਹਨਾਂ ਗਤੀਵਿਧੀਆਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਇਹ ਸਹੀ ਫੈਸਲਾ ਹੈ ਕਿ ਅਕਾਲੀ ਦਲ ਬਾਦਲ ਨਾਲ ਜੁੜਿਆ ਜਾਵੇ। ਇਹਨਾਂ ਗੱਲਾਂ ਨਾਲ ਖਾਲੜਾ ਨੂੰ ਕੋਈ ਫਰਕ ਨਹੀਂ ਪਿਆ, ਕਿਉਂਕਿ ਉਸ ਨੂੰ ਪਾਰਟੀ ਨਾਲੋਂ ਜ਼ਿਆਦਾ ਲਗਾਅ ਆਪਣੇ ਕੰਮ ਨਾਲ ਸੀ। ਸੋਲਾਂ ਜਨਵਰੀ ਉੱਨੀ ਸੌ ਪਚਾਨਵੇਂ ਨੂੰ ਹਿਊਮਨ ਰਾਈਟ ਵਿੰਗ ਅਧੀਨ ਖਾਲੜਾ ਨੇ ਪਹਿਲੀ ਪ੍ਰੈਸ ਰਿਪੋਰਟ ਛਾਪੀ, ਜਿਸ ਵਿੱਚ ਪੱਚੀ ਹਜ਼ਾਰ ਲਾਸ਼ਾਂ ਨੂੰ ਖੁਰਦ-ਬੁਰਦ ਕਰਨ ਦੇ ਸਬੂਤ ਪੇਸ਼ ਕੀਤੇ ਗਏ। ਇਸ ਨਾਲ ਲੋਕਾਂ ਨੂੰ ਅਣਪਛਾਤੀਆਂ ਲਾਸ਼ਾਂ ਦੀ ਸੱਚਾਈ ਬਾਰੇ ਪਤਾ ਲੱਗਾ। ਖਾਲੜਾ ਦੇ ਇਸ ਕੰਮ ਨਾਲ ਲਾਸ਼ਾਂ ਨੂੰ ਖੁਰਦ-ਬੁਰਦ ਕਰਨ ਵਾਲੇ ਪੁਲਿਸ ਅਫਸਰਾਂ ਦੀ ਜਾਨ ਤੇ ਬਣ ਆਈ। ਪੰਜਾਬ ਪੁਲਿਸ ਮੁਖੀ ਨੇ ਅਠਾਰਾਂ ਜਨਵਰੀ ਉੱਨੀ ਸੌ ਪਚਾਨਵੇਂ ਨੂੰ ਅੰਮ੍ਰਿਤਸਰ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਖਾਲੜਾ ਦੇ ਲਾਵਾਰਸ ਲਾਸ਼ਾਂ ਨੂੰ ਸਾੜਨ ਵਾਲੇ ਦਾਅਵੇ ਨੂੰ ਸਰੇਆਮ ਨਕਾਰ ਦਿੱਤਾ ਅਤੇ ਕਿਹਾ ਕਿ ਜੋ ਦਾਅਵੇ ਖਾਲੜਾ ਦੁਆਰਾ ਕੀਤੇ ਗਏ ਹਨ, ਇਹ ਲਾਵਾਰਿਸ ਲਾਸ਼ਾਂ ਨਹੀਂ, ਸਗੋਂ ਇਹ ਨੌਜਵਾਨ ਬਾਹਰਲੇ ਮੁਲਕਾਂ ਵਿੱਚ ਰੁਜ਼ਗਾਰ ਕਰਕੇ ਚੰਗੀ ਕਮਾਈ ਕਰ ਰਹੇ ਹਨ। ਇਸ ਬਿਆਨ ਦਾ ਖਾਲੜਾ ਨੇ ਜ਼ੋਰਦਾਰ ਵਿਰੋਧ ਕਰਦਿਆਂ ਕਿਹਾ ਕਿ ਅਸੀਂ ਹਰ ਮਹੀਨੇ ਦੋ ਹਜ਼ਾਰ ਲਾਸ਼ਾਂ ਦੀ ਸੂਚੀ ਸਬੂਤਾਂ ਸਮੇਤ ਪ੍ਰੈਸ ਵਿੱਚ ਛਾਪਿਆ ਕਰਾਂਗੇ। ਖਾਲੜਾ ਦੁਆਰਾ ਇਸ ਤਰ੍ਹਾਂ ਨੰਗਾ ਚਿੱਟਾ ਹੋ ਕੇ ਪੁਲਿਸ ਅਫਸਰਾਂ ਵਿਰੁੱਧ ਬੋਲਣ ਕਾਰਨ ਪੁਲਿਸ ਅਫਸਰਾਂ ਵੱਲੋਂ ਖਾਲੜਾ ਨੂੰ ਜਾਨ ਤੋਂ ਮਾਰ ਮੁਕਾਉਣ ਦੀਆਂ ਧਮਕੀਆਂ ਦਿੱਤੀਆਂ ਜਾਣ ਲੱਗੀਆਂ। ਉਹਨਾਂ ਪੁਲਿਸ ਅਫਸਰਾਂ ਨੇ ਖਾਲੜਾ ਦੇ ਕਰੀਬੀਆਂ ਨੂੰ ਕਿਹਾ ਕਿ ਜਿੱਥੇ ਖਾਲੜਾ ਸਾਡੇ ਕੋਲੋਂ ਪੱਚੀ ਹਜ਼ਾਰ ਲਾਸ਼ਾਂ ਦਾ ਹਿਸਾਬ ਮੰਗ ਰਿਹਾ ਹੈ, ਅਸੀਂ ਪੱਚੀ ਹਜ਼ਾਰ ਦੇ ਨਾਲ ਇੱਕ ਹੋਰ ਲਾਸ਼ ਦਾ ਹਿਸਾਬ ਦੇ ਕੇ ਪੱਚੀ ਹਜ਼ਾਰ ਇੱਕ ਲਾਸ਼ ਦਾ ਵੀ ਹਿਸਾਬ ਦੇ ਦੇਵਾਂਗੇ। ਇਸ ਦੇ ਜਵਾਬ ਵਿੱਚ ਖਾਲੜਾ ਨੇ ਪੰਜਾਬੀ ਟ੍ਰਿਬਿਊਨ ਵਿੱਚ ਲਿਖਿਆ, ਮੈਨੂੰ ਮਾਰ ਕੇ ਸੱਚ ਤੇ ਪਰਦਾ ਨਹੀਂ ਪਾ ਹੋਣਾ।
ਉੱਨੀ ਸੌ ਪਚਾਨਵੇਂ ਵਿੱਚ ਲਾਵਾਰਸ ਲਾਸ਼ਾਂ ਵਾਲਾ ਮੁੱਦਾ ਅੱਤ ਦਾ ਜ਼ੋਰ ਫੜਦਾ ਜਾ ਰਿਹਾ ਸੀ। ਖਾਲੜਾ ਦੇ ਚਾਹੁਣ ਵਾਲਿਆਂ ਨੇ ਬਰੈਂਪਟਨ ਤੋਂ ਕੈਨੇਡਾ ਦੀ ਪਾਰਲੀਮੈਂਟ ਮੈਂਬਰ ਸ਼੍ਰੀਮਤੀ ਕਲੀਨ ਬੋਮੀਏ ਦੀ ਮਦਦ ਨਾਲ ਖਾਲੜਾ ਨੂੰ ਕੈਨੇਡਾ ਬੁਲਾ ਲਿਆ। ਤੀਹ ਮਾਰਚ ਉੱਨੀ ਸੌ ਪਚਾਨਵੇਂ ਨੂੰ ਖਾਲੜਾ ਨੇ ਹਾਊਸ ਆਫ ਕਾਮਨ ਵਿੱਚ ਸਿੱਖਾਂ ਨਾਲ ਹੋਈਆਂ ਧੱਕੇਸ਼ਾਹੀਆਂ ਨੂੰ ਦੁਨੀਆ ਅੱਗੇ ਉਜਾਗਰ ਕੀਤਾ। ਅਗਸਤ ਉੱਨੀ ਸੌ ਪਚਾਨਵੇਂ ਦੀ ਇਕੱਤੀ ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਖ ਖਾੜਕੂਆਂ ਨੇ ਮਨੁੱਖੀ ਬੰਬ ਨਾਲ ਉਡਾ ਦਿੱਤਾ। ਇਸ ਤੋਂ ਬਾਅਦ ਪੁਲਿਸ ਨੇ ਆਪਣੀ ਕਾਰਵਾਈਆਂ ਖੁੱਲ੍ਹੇ ਰੂਪ ਵਿੱਚ ਹੋਰ ਤੇਜ਼ ਕਰ ਦਿੱਤੀਆਂ। ਇਹਨਾਂ ਕਾਰਵਾਈਆਂ ਅਧੀਨ ਹੀ ਖਾਲੜਾ ਨੂੰ ਵੀ ਨਿਸ਼ਾਨਾ ਬਣਾਇਆ ਜਾ ਸਕਦਾ ਸੀ। ਇਹਨਾਂ ਗਤੀਵਿਧੀਆਂ ਨੂੰ ਦੇਖਦੇ ਹੋਏ ਖਾਲੜਾ ਦੇ ਸਾਥੀਆਂ ਨੇ ਉਸ ਨੂੰ ਰੂਪੋਸ਼ ਹੋ ਜਾਣ ਦੀ ਸਲਾਹ ਦਿੱਤੀ, ਪਰ ਖਾਲੜਾ ਦੇ ਅੰਦਰ ਇੱਕ ਸੱਚਾ ਸਿੱਖ ਵਸਦਾ ਸੀ, ਜੋ ਇਹੋ ਜਿਹੇ ਹਕੂਮਤੀ ਧੱਕੇ ਅੱਗੇ ਕਦੇ ਝੁਕਣ ਵਾਲਾ ਨਹੀਂ ਸੀ। ਖਾਲੜਾ ਦਾ ਮੰਨਣਾ ਸੀ ਕਿ ਜੇਕਰ ਇਹ ਮਨੁੱਖੀ ਜਾਨ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲੇਖੇ ਲੱਗਦੀ ਹੈ, ਤਾਂ ਇਸ ਤੋਂ ਵੱਡੀ ਗੱਲ ਉਸ ਲਈ ਹੋਰ ਕੀ ਹੋ ਸਕਦੀ ਹੈ। ਇਸ ਲਈ ਉਸਨੇ ਇਹਨਾਂ ਸਾਰੀਆਂ ਸਲਾਹਾਂ ਨੂੰ ਠੁਕਰਾ ਦਿੱਤਾ ਅਤੇ ਲਗਾਤਾਰ ਆਪਣੇ ਕੰਮ ਵਿੱਚ ਜੁਟਿਆ ਰਿਹਾ ਅਤੇ ਪ੍ਰੈਸ ਰਾਹੀਂ ਸਿੱਖਾਂ ਉੱਪਰ ਹੁੰਦੇ ਅੱਤਿਆਚਾਰਾਂ ਨੂੰ ਦੁਨੀਆ ਅੱਗੇ ਉਜਾਗਰ ਕਰਦਾ ਰਿਹਾ। ਛੇ ਸਤੰਬਰ ਉੱਨੀ ਸੌ ਪਚਾਨਵੇਂ ਦੀ ਸਵੇਰ ਜਸਵੰਤ ਸਿੰਘ ਖਾਲੜਾ ਆਪਣੇ ਘਰ ਅੱਗੇ ਆਪਣੀ ਕਾਰ ਧੋ ਰਿਹਾ ਸੀ, ਕਿਉਂਕਿ ਇਸ ਦਿਨ ਉਸਨੇ ਅਖਬਾਰ ਦੇ ਐਡੀਟਰ ਨੂੰ ਮਿਲਣ ਜਾਣਾ ਸੀ। ਸਵੇਰੇ ਨੌ ਵਜੇ ਦੇ ਕਰੀਬ ਲਗਭਗ ਸੱਤ ਬੰਦੇ ਖਾਲੜਾ ਨੂੰ ਧੂਹ ਕੇ ਆਪਣੀ ਕਾਰ ਵਿੱਚ ਸੁੱਟ ਕੇ ਅਗਵਾ ਕਰਕੇ ਲੈ ਗਏ। ਇਸ ਘਟਨਾ ਦੇ ਦੂਰ ਦੂਰ ਤੱਕ ਚਰਚੇ ਹੋਏ। ਖਾਲੜਾ ਨਾਲ ਵਾਪਰੇ ਇਸ ਹਾਦਸੇ ਨੇ ਪਰਿਵਾਰ ਨੂੰ ਮੁਸੀਬਤਾਂ ਵਿੱਚ ਪਾ ਦਿੱਤਾ। ਇਸੇ ਦੌਰਾਨ ਹੀ ਖਾਲੜਾ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਪਰ ਸੱਚ ਹਲੇ ਦੁਨੀਆ ਤੋਂ ਦੂਰ ਸੀ। bibi khalra ਨੇ ਆਪਣੇ ਦੋ ਬੱਚਿਆਂ ਦੀ ਜ਼ਿੰਮੇਵਾਰੀ ਸੰਭਾਲਦੇ ਹੋਏ ਭਾਈ ਖਾਲੜਾ ਅਗਵਾ ਕੇਸ ਦੀ ਪਟੀਸ਼ਨ ਭਾਰਤ ਦੀ ਸਰਵਉੱਚ ਅਦਾਲਤ ਵਿੱਚ ਦਾਖਲ ਕਰ ਦਿੱਤੀ। ਇਹ ਲੰਮੀ ਲੜਾਈ ਸੋਲਾਂ ਸਾਲ ਤੱਕ ਚੱਲਦੀ ਰਹੀ। ਇਸ ਲੜਾਈ ਦੌਰਾਨ bibi khalra ਕਦੇ ਵੀ ਆਪਣੇ ਸਾਹਸ ਤੋਂ ਨਾ ਡੋਲੇ। ਇਸ ਕਾਨੂੰਨੀ ਕਾਰਵਾਈ ਵਿੱਚ ਸੈਂਕੜੇ ਹੀ ਗਵਾਹੀਆਂ ਹੋਈਆਂ ਅਤੇ ਅਨੇਕਾਂ ਅਫਸਰਾਂ ਦੀ ਸ਼ਮੂਲੀਅਤ ਹੋਈ। ਅੰਤ ਦੋ ਹਜ਼ਾਰ ਗਿਆਰਾਂ ਦੇ ਨਵੰਬਰ ਦੀ ਪੰਜ ਤਰੀਕ ਨੂੰ ਇਸ ਕੇਸ ਦਾ ਅੰਤ ਹੋ ਗਿਆ। ਨੌ ਦੋਸ਼ੀਆਂ ਵਿੱਚੋਂ ਪੰਜ ਨੂੰ ਉਮਰ ਕੈਦ ਹੋਈ। ਇਸ ਤਰ੍ਹਾਂ ਖਾਲੜਾ ਅਗਵਾ ਕੇਸ ਦੋ ਹਜ਼ਾਰ ਗਿਆਰਾਂ ਵਿੱਚ ਸਮਾਪਤ ਹੋ ਗਿਆ, ਪਰ ਲਾਵਾਰਸ ਲਾਸ਼ਾਂ ਅਤੇ ਪੁਲਿਸ ਦੇ ਤਸ਼ੱਦਦ ਦਾ ਨਿਆਂ ਅਜੇ ਤੱਕ ਵੀ ਭਾਰਤੀ ਅਦਾਲਤਾਂ ਵਿੱਚ ਉਸੇ ਤਰ੍ਹਾਂ ਲਟਕ ਰਿਹਾ ਹੈ।